ਸਾਡੀਆਂ ਦੋ ਸਿਰਫ ਸਿੰਪਲ ਜੀ ਮੰਗ ਆ ਵੀ ਸਾਡੇ ਹਿੰਦੂ ਦੇਵੀ ਦੇਵਤਿਆਂ ਦਾ ਇਸਲਾਮੀਕਰਨ ਨਾ ਕੀਤਾ ਜਾਵੇ। ਯਾਤਰਾ ਬਖੂਬੀ ਕੱਢੋ, ਜੋਸ਼ ਹੋ ਨਾ ਕੱਢੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਾਡੀ ਦੇਵੀ ਦੇਵਤਿਆਂ ਸਰੂਪ ਝਾਂਕੀਆਂ ਪਾਲਕੀਆਂ ਉਸ ਯਾਤਰਾ 'ਚ ਨਹੀਂ ਹੋਣੀ ਚਾਹੀਦੀਆਂ।
ਸਾਡੇ ਬਾਬਾ ਗੁਰੂ ਨਾਨਕ ਦੇਵ ਜੀ ਦੇ ਜਿਨ੍ਹਾਂ ਨੇ ਚੱਲ ਕੇ ਦੁਨੀਆ ਗਾਈ ਸੀ, ਇਹ ਕਿਹੜੇ ਇਹੋ ਜਿਹੇ ਬਾਬੇ ਨੇ ਜਿਹੜੇ ਇਹਨਾਂ ਦੇ ਅੰਦਰ ਵੱਸਦੇ ਨੇ? ਮੈਂ ਉਹ ਬਾਬਿਆਂ ਨਾਲ ਗੱਲ ਕਰਨਾ ਚਾਹੁੰਦਾ। ਜੇ ਐਡੇ ਸ਼ਕਤੀ ਵਾਲੇ ਬਾਬੇ ਨੇ, ਜੇ ਪੰਜਾਬ ਦੇ ਵਿੱਚ ਕੋਈ ਅਣਹੋਣੀ ਹੁੰਦੀ ਆ ਤੇ ਉਹਨੂੰ ਪਹਿਲਾਂ ਰੋਕਿਆ ਕਰਨ, ਫਿਰ ਤਾਂ ਮੰਨੀਏ ਬਾਬੇ ਨੇ।
ਹਿੰਦੂਆਂ ਦੇ ਦੇਵੀ ਦੇਵਤਿਆਂ ਦੇ ਸਾਡੇ ਆਰਾਧਿਆ ਦੀ ਕੋਈ ਵੀ ਝਾਂਕੀ ਪਾਲਕੀ ਆਈ ਤਾਂ ਉਹਦਾ ਅੰਜਾਮ ਜਿਹੜਾ ਮਾੜਾ ਹੋਏਗਾ।
ਵੀ ਰਥ ਯਾਤਰਾ ਨੂੰ ਲੈ ਕੇ ਜੇ ਉਹ ਅ, ਵਿੱਚ ਹਿੰਦੂ ਦੇਵੀ ਦੇਵਤੇ ਦੀ ਝਾਕੀਆਂ ਕੱਢਦੇ ਆ, ਫਿਰ ਕੀ ਅਗਲਾ ਐਕਸ਼ਨ ਹੋਊਗਾ?
ਬਿਲਕੁਲ, ਜਿਹੜਾ ਝਾਂਕੀਆਂ ਲੈ ਕੇ ਆਏਗਾ ਉਹਦੇ ਉੱਤੇ ਵੀ ਕਾਰਵਾਈ ਕਰਾਈ ਜਾਊਗੀ ਔਰ ਇਸ ਬਾਬੇ ਢੋਂਗੀ ਬਾਬੇ ਤੇ ਵੀ ਕਾਰਵਾਈ ਕਰਾਈ ਜਾਊਗੀ, ਇਹਨੂੰ ਵੀ ਨਹੀਂ ਬਖਸ਼ਿਆ ਜਾਊਗਾ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਇੱਕੀ ਤਰੀਕ ਨੂੰ ਦਰੇਸੀ ਗਰਾਊਂਡ ਤੋਂ ਜਿਹੜੀ ਲੱਖਦਾਤਾ ਪੀਰ ਦੀ ਯਾਤਰਾ ਨਿਕਲਣ ਵਾਲੀ ਹੈ, ਰਥ ਯਾਤਰਾ ਨਿਕਲਣ ਵਾਲੀ ਹੈ। ਰਥ ਯਾਤਰਾ ਦਾ ਵਿਰੋਧ ਨਹੀਂ ਹੋ ਰਿਹਾ, ਬਾਰ-ਬਾਰ ਇਹੀ ਗੱਲ ਕਹਿ ਰਹੇ ਆ, ਪਰ ਜਿਹੜੀਆਂ ਹਿੰਦੂ ਦੇਵੀ ਦੇਵਤੇ ਦੀਆਂ ਜਿਹੜੀਆਂ ਉੱਥੇ ਝਾਕੀਆਂ ਕੱਢਣੀਆਂ ਜਾ ਰਹੀਆਂ ਸੀਗੀਆਂ, ਉਹਦਾ ਵਿਰੋਧ ਕਰ ਰਹੇ ਨੇ ਹਿੰਦੂ ਜਿਹੜੇ ਸੰਗਠਨ ਨੇ। ਅੱਜ ਇੱਥੇ ਤਿੰਨ ਡਿਵੀਜ਼ਨ ਤੋਂ ਭਗਵਾ ਯਾਤਰਾ ਕੱਢ ਰਹੇ ਨੇ। ਤਿੰਨ ਨੰਬਰ ਡਿਵੀਜ਼ਨ ਤੋਂ ਲੈ ਕੇ ਗਿਰਜਾ ਘਰ ਚੌਂਕ ਤੱਕ ਜਿਹੜਾ ਇਹ ਭਗਵਾ ਯਾਤਰਾ ਕੱਢ ਰਹੇ ਨੇ। ਸਾਡੇ ਨਾਲ ਅ, ਹਿੰਦੂ ਨੇਤਾ ਮੌਜੂਦ ਨੇ, ਭਾਨੂ ਪ੍ਰਤਾਪ ਜੀ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਭਾਨੂ ਜੀ, ਅੱਜ ਦਾ ਕੀ ਹੈ, ਭਗਵਾ ਮਾਰਚ ਕੱਢ ਰਹੇ ਹੋ, ਕਿਸ ਕਾਰਨ ਕੱਢ ਰਹੇ ਹੋ?
ਸਾਡੀਆਂ ਦੋ ਸਿਰਫ ਸਿੰਪਲ ਜੀ ਮੰਗ ਆ ਵੀ ਸਾਡੇ ਹਿੰਦੂ ਦੇਵੀ ਦੇਵਤਿਆਂ ਦਾ ਇਸਲਾਮੀਕਰਨ ਨਾ ਕੀਤਾ ਜਾਵੇ। ਯਾਤਰਾ ਬਖੂਬੀ ਕੱਢੋ, ਜੋਸ਼ ਹੋ ਨਾ ਕੱਢੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਾਡੀ ਦੇਵੀ ਦੇਵਤਿਆਂ ਸਰੂਪ ਝਾਂਕੀਆਂ ਪਾਲਕੀਆਂ ਉਸ ਯਾਤਰਾ 'ਚ ਨਹੀਂ ਹੋਣੀ ਚਾਹੀਦੀਆਂ। ਸਾਡੇ ਦੋ ਲਫ਼ਜ਼ੀ ਮੰਗ ਆ।
ਬਾਕੀ ਜਿਹੜੀ ਗੱਲ ਹੈ, ਮੈਂ ਇੱਕ ਗੱਲ ਦੱਸਣਾ ਚਾਹਾਂਗਾ, ਜਿਹੜੇ ਵੀ ਪਖੰਡਬਾਜ਼ ਡੇਰੇ ਨੇ, ਸਿੱਧੀ ਸਿੱਧੀ ਸਾਡੇ ਪੂਰੇ ਹਿੰਦੂ ਸਮਾਜ ਵੱਲੋਂ ਪਹਿਲਾਂ ਤਾਂ ਮੈਂ ਗੱਲ ਕਹਿਣਾ ਚਾਹਾਂਗਾ, ਜਿਹੜਾ ਪੰਜਾਬ ਹੈ ਗੁਰੂ ਪੀਰਾਂ ਦੀ ਧਰਤੀ ਹੈ। ਅਸੀਂ ਕਿਸੇ ਜਿਹੜੇ ਕਿ ਦੇਵੀ ਦੇਵਤਿਆਂ ਨੂੰ ਟਾਰਗੇਟ ਨਹੀਂ ਕਰ ਰਹੇ, ਅਸੀਂ ਟਾਰਗੇਟ ਉਸ ਇਨਸਾਨ ਨੂੰ ਕਰ ਰਹੇ ਹਾਂ ਜਿਹੜੇ ਕਿ ਦੇਵੀ ਦੇਵਤਿਆਂ ਦੇ ਨਾਮ ਤੇ ਪਖੰਡਬਾਜ਼ੀਆਂ ਕਰਕੇ ਆਪਣੇ ਘਰ ਪਾਲ ਰਹੇ ਨੇ। ਜਿਹੜੀ ਗੱਲਾਂ ਕਰਦੇ ਨੇ ਕਿ ਬਾਬੇ ਸਾਡੇ ਬਾਬਾ ਗੁਰੂ ਨਾਨਕ ਦੇਵ ਜੀ ਦੇ ਜਿਨ੍ਹਾਂ ਨੇ ਚੱਲ ਕੇ ਦੁਨੀਆ ਗਾਈ ਸੀ, ਇਹ ਕਿਹੜੇ ਇਹੋ ਜਿਹੇ ਬਾਬੇ ਨੇ ਜਿਹੜੇ ਇਹਨਾਂ ਦੇ ਅੰਦਰ ਵੱਸਦੇ ਨੇ? ਮੈਂ ਉਹ ਬਾਬਿਆਂ ਨਾਲ ਗੱਲ ਕਰਨਾ ਚਾਹੁੰਦਾ। ਜੇ ਐਡੇ ਸ਼ਕਤੀ ਵਾਲੇ ਬਾਬੇ ਨੇ, ਜੇ ਪੰਜਾਬ ਦੇ ਵਿੱਚ ਕੋਈ ਅਣਹੋਣੀ ਹੁੰਦੀ ਆ ਤੇ ਉਹਨੂੰ ਪਹਿਲਾਂ ਰੋਕਿਆ ਕਰਨ, ਫਿਰ ਤਾਂ ਮੰਨੀਏ ਬਾਬੇ ਨੇ। ਕਿਹੜੇ ਦੇਵੀ ਦੇਵਤਿਆਂ ਨੇ ਟੂਣਿਆਂ ਦੀ ਗੱਲਾਂ ਕੀਤੀਆਂ ਸੀ? ਇਹ ਜਿੰਨੇ ਪਖੰਡਬਾਜ਼ ਬਾਬਾ ਪੰਜਾਬ ਦੇ ਵਿੱਚ ਵੜਿਆ, ਸਭ ਟੂਣੇਬਾਜ਼ੀਆਂ ਵਾਲੇ ਬਾਬੇ ਨੇ। ਇਹ ਬਾਬੇ ਨਹੀਂ, ਇਹ ਜੱਬ ਨੇ। ਇਹਨਾਂ ਨੂੰ ਅਸੀਂ ਬਾਬੇ ਵੀ ਨਹੀਂ ਕਹਿ ਸਕਦੇ, ਇਹਨਾਂ ਨੂੰ ਪਖੰਡਬਾਜ਼ ਕਹਿ ਸਕਦੇ। ਜੈ ਜੈ ਸ਼੍ਰੀ ਰਾਮ।
ਦੇਖੋ, ਪੰਜਾਬ ਦੇ ਵਿੱਚ ਜਿਹੜਾ ਕਲਚਰ ਹਿੰਦੂ ਸਮਾਜ, ਜਿਹੜਾ ਸਨਾਤਨ ਧਰਮ ਹੈ, ਸਨਾਤਨ ਧਰਮ ਦੀ ਜਿਹੜੀ ਬੇਅਦਬੀ ਕਰਦੇ ਨੇ, ਅਸੀਂ ਤਾਂ ਇਹੀ ਕਹਿੰਦੇ ਵੀ ਉਹਨਾਂ ਨੂੰ ਚੈਲੰਜ ਕਰਦੇ ਆ ਵੀ ਬਹੁਤ ਹੋ ਲਿਆ, ਅਸੀਂ ਆਪਣੇ ਦੇਵੀ ਦੇਵਤਿਆਂ ਦਾ ਅਪਮਾਨ ਦੇਖ ਲਿਆ, ਹੁਣ ਕਿਸੇ ਵੀ ਹਾਲਤ 'ਚ ਅਸੀਂ ਅਪਮਾਨ ਨਹੀਂ ਹੋਣ ਦੇਵਾਂਗੇ, ਚਾਹੇ ਉਹਨਾਂ ਲਈ ਸਾਨੂੰ ਜੇਲ੍ਹ ਜਾਣਾ ਪਏ, ਚਾਹੇ ਬਾਬਿਆਂ ਦੀਆਂ ਬੁੱਥੀਆਂ ਕੁੱਟਣੀਆਂ ਪਵੇ, ਅਸੀਂ ਬੁੱਥੀਆਂ ਵੀ ਕੁੱਟਾਂਗੇ ਜਿਹੜਾ ਸਾਡੇ ਸਮਾਜ ਦਾ ਬੇਅਦਬੀ ਕਰੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਅੱਜ ਇਕੱਠੇ ਹੋਏ ਆ ਭਗਵਾ ਮਾਰਚ ਦੇ ਵਿੱਚ?
ਸਾਰਾ ਸਨਾਤਨ ਧਰਮ ਇਕਜੁੱਟ ਹੈ। ਕੁਛ ਜਿਹੜੇ ਅਖੌਤੀ ਬਾਬੇ ਦੇ ਜਿਹੜੇ ਨਵੇਂ ਨਵੇਂ ਚੇਲੇ ਕਹਿ ਰਹੇ ਸੀ ਵੀ ਇਹ ਦੋ ਚਾਰ ਬੰਦਿਆਂ ਦਾ ਮੁੱਦਾ, ਦਿਖਾਓ ਕੈਮਰਾ ਜਰਾ। ਸਾਰਾ ਸੰਤ ਸਮਾਜ, ਸਾਰੀਆਂ ਸੰਸਥਾਵਾਂ, ਪੂਰਾ ਹਿੰਦੂ ਅੱਜ ਇਕਜੁੱਟ ਹੈ। ਸਨਾਤਨ ਧਰਮ ਪ੍ਰੇਮੀ ਇਹੋ ਜਿਹੇ ਢੋਂਗੀ ਬਾਬਿਆਂ ਦੇ, ਜਿਹੜੇ ਸਵੈ ਘੋਸ਼ਿਤ ਬਾਬੇ ਆ, ਉਹਨਾਂ ਦਾ ਜਿਹੜਾ ਲੋਕਾਂ ਦੇ ਅੱਗੇ ਜਿਹੜਾ ਨੰਗਾ ਕਰਨ ਦੇ ਲਈ ਸੜਕਾਂ ਤੇ ਉਤਰ ਗਏ ਆ। ਜੇ ਦੇਵੀ ਦੇਵਤਿਆਂ ਦੀ ਸਾਡੀ ਝਾਂਕੀ, ਕੋਈ ਵੀ ਪਾਲਕੀ, ਜਿਹੜਾ ਕਹਿੰਦਾ ਨਾ ਬੁਕਿੰਗਾਂ ਕਰੀ ਬੈਠਾ, ਉਹਨੂੰ ਕਹ ਭਰਾਵਾ ਆਪਦੀਆਂ ਬੁਕਿੰਗਾਂ ਜਿਹੜੀਆਂ ਨੇ ਨਾ, ਉਹਨਾਂ ਨੂੰ ਹਿਸਾਬ ਕਿਤਾਬ ਕਰ ਲੈ। ਇਹ ਨਾ ਹੋਵੇ ਕਿ ਇੱਕੀ ਅਪ੍ਰੈਲ ਨੂੰ ਸਨਾਤਨੀ ਤੇਰਾ ਉਹ ਜਲੂਸ ਕੱਢ ਦੇਣ ਕਿ ਤੈਨੂੰ ਸੜਕਾਂ ਤੇ ਨੰਗਾ ਹੋ ਕੇ ਭਜਾਣਾ ਪਵੇ। ਅੱਜ ਸਾਰਾ ਸਨਾਤਨ ਸਮਾਜ ਅੱਜ ਤਿੰਨ ਨੰਬਰ ਡਿਵੀਜ਼ਨ ਇਕੱਠਾ ਹੋ ਗਿਆ। ਇਹ ਸਾਫ ਪ੍ਰਮਾਣ ਹੈ ਕਿ ਸਾਰਾ ਸਨਾਤਨ ਧਰਮ ਪ੍ਰੇਮੀ ਜਿਹੜੇ ਚਾਹੁੰਦੇ ਆ ਕਿ ਜਿਹੜੀ ਲੱਖਦਾਤਾ ਪੀਰ ਦੀ ਯਾਤਰਾ ਉਹ ਨਿਕਲੇ, ਬੇਸ਼ੱਕ ਦੀ ਨਿਕਲੇ, ਗੱਜ ਵੱਜ ਕੇ ਕੱਢੇ, ਲੇਕਿਨ ਜੇ ਯਾਤਰਾ ਦੇ ਵਿੱਚ ਹਿੰਦੂਆਂ ਦੇ ਦੇਵੀ ਦੇਵਤਿਆਂ ਦੇ ਸਾਡੇ ਆਰਾਧਿਆ ਦੀ ਕੋਈ ਵੀ ਝਾਂਕੀ ਪਾਲਕੀ ਆਈ ਤਾਂ ਉਹਦਾ ਅੰਜਾਮ ਜਿਹੜਾ ਮਾੜਾ ਹੋਏਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸਰ, ਤੁਸੀਂ ਉਹਨਾਂ ਨੂੰ ਪੂਰੀ ਜ਼ੋਰ ਸ਼ੋਰ ਨਾਲ ਤਿਆਰੀਆਂ ਕੀਤੀਆਂ ਜਾ ਰਹੀਆਂ ਆ ਵੀ ਰਥ ਯਾਤਰਾ ਨੂੰ ਲੈ ਕੇ, ਜੇ ਉਹ ਵਿੱਚ ਹਿੰਦੂ ਦੇਵੀ ਦੇਵਤੇ ਦੀ ਝਾਕੀਆਂ ਕੱਢਦੇ ਆ ਫਿਰ ਕੀ ਅਗਲਾ ਐਕਸ਼ਨ ਹੋਊਗਾ?
ਬਿਲਕੁਲ, ਜਿਹੜਾ ਝਾਂਕੀਆਂ ਲੈ ਕੇ ਆਏਗਾ ਉਹਦੇ ਉੱਤੇ ਵੀ ਕਾਰਵਾਈ ਕਰਾਈ ਜਾਊਗੀ ਔਰ ਇਸ ਬਾਬੇ ਢੋਂਗੀ ਬਾਬੇ ਤੇ ਵੀ ਕਾਰਵਾਈ ਕਰਾਈ ਜਾਊਗੀ, ਇਹਨੂੰ ਵੀ ਨਹੀਂ ਬਖਸ਼ਿਆ ਜਾਊਗਾ। ਬਿਲਕੁਲ, ਇਹ ਆਪਣੀ ਇੱਕ ਵੀਡੀਓ ਦੇਖੋ, ਇਹਨੇ ਇੰਟਰਵਿਊ ਕੀਤਾ, ਬਿਲਕੁਲ ਉਹਦੇ ਵਿੱਚ ਆਪਣੀ ਸੰਗਤ ਦੀ ਧਮਕੀ ਦੇ ਰਿਹਾ ਸਨਾਤਨ ਧਰਮ ਨੂੰ ਕਿ ਮੇਰੀ ਸੰਗਤ ਭੜਕ ਗਈ, ਤੁਹਾਡਾ ਹਾਲ ਕੀ ਹੋਏਗਾ। ਅੱਜ ਉਸ ਬੰਦੇ ਨੂੰ ਦਿਖਾਓ ਕਿ ਸੰਗਤ ਨਹੀਂ ਭੜਕੀ ਤੇਰੀ, ਪਰ ਹਿੰਦੂ ਜਾਗ ਗਿਆ, ਤੇਰੇ ਲਈ ਸੜਕਾਂ ਤੇ ਆ ਗਿਆ। ਹੁਣ ਤੂੰ ਯਾਤਰਾ ਕੱਢ ਕੇ ਦਿਖਾ, ਉਸ ਹਿੰਦੂ ਦੇਵੀ ਦੇਵਤਾ ਦੇ ਸਰੂਪ ਲਿਜਾ ਕੇ ਦਿਖਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਢੋਂਗੀ ਬਾਬੇ ਤੇ ਕਾਰਵਾਈ ਕਰਾਵਾਂਗੇ।
ਅੱਜ ਸਨਾਤਨ ਧਰਮ ਦੇ ਸਾਰੇ ਯੋਧਿਆਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਿ ਸਾਡੇ ਇੱਕ ਕਾਲ ਤੇ ਆਏ। ਇਹ ਸਿਰਫ ਸਾਡੀ ਸ਼ਿਵ ਸੈਨਾ ਦਾ ਰੋਲ ਨਹੀਂ ਹੈ, ਸਾਰਾ ਸਨਾਤਨ ਧਰਮ ਇਸ ਟਾਈਮ ਸੜਕਾਂ ਤੇ ਉਤਰ ਗਿਆ। ਇਹ ਸਿਰਫ ਡੈਮੋ ਹੈ। ਆਉਣ ਵਾਲੇ ਇੱਕੀ ਤਰੀਕ ਨੂੰ ਜੇ ਯਾਤਰਾ ਕੱਢਦਾ ਤੇ ਉਹਦਾ ਅੰਜਾਮ ਉਹ ਆਪ ਖੁਦ ਜ਼ਿੰਮੇਵਾਰ ਹੋਊਗਾ।
ਠੀਕ ਹੈ ਜੀ।
ਜੈ ਜੈ ਸ਼੍ਰੀ ਰਾਮ ਜੀ। ਸਾਰੇ ਹਿੰਦੂ ਸਮਾਜ ਨੂੰ ਪਹਿਲਾਂ ਬਹੁਤ ਬਹੁਤ ਵਧਾਈ ਕਿ ਇੱਕ ਅੱਧੀ ਆਵਾਜ਼ ਤੇ ਸਾਰਾ ਸਮਾਜ ਇਕੱਠਾ ਲੁਧਿਆਣੇ ਦਾ। ਮੈਂ ਇੱਕ ਨਾ ਚੇਤਾਵਨੀ ਦੇਣਾ ਚਾਹੁੰਦਾ, ਜਿਹੜੇ ਲੋਕ ਝਾਕੀਆਂ ਦਾ ਆਪਣੇ ਨਾਲ ਝਾਕੀਆਂ ਕਰਦੇ ਨੇ, ਵੀ ਹਿੰਦੂ ਸਮਾਜ ਦੀ ਤੁਹਾਨੂੰ ਚੇਤਾਵਨੀ ਹੈ, ਜੇ ਤੁਸੀਂ ਝਾਕੀਆਂ ਲੈ ਕੇ ਜਾਓਗੇ ਜਾਂ ਕੱਢੋਗੇ, ਤੁਹਾਡੇ ਤੇ ਦੋ ਸੌ ਪਚਾਨਵੇਂ ਦਾ ਜਿਹੜਾ ਧਾਰਾ ਬਣਦੀ ਉਹ ਤੁਹਾਡੇ ਤੇ ਧਾਰਾ ਦਰਜ ਕਰਾਈ ਜਾਊਗੀ। ਤੇ ਉਸ ਬਾਬੇ ਨੂੰ ਮੈਂ ਕਹਿਣਾ ਚਾਹੁੰਦਾ ਵੀ ਆਪਣੇ ਬਰੂਪੀਆਂ ਵਾਲਾ ਜਿਹੜਾ ਤੂੰ ਚੋਲਾ ਪਾਈ ਫਿਰਦਾ ਉਹਨੂੰ ਲਾ ਦੇ, ਕਿਉਂਕਿ ਸਾਰਾ ਲੁਧਿਆਣਾ ਇੱਕ ਪਾਸੇ ਹੋ ਗਿਆ ਆ। ਉਹ ਕੰਮ ਨਾ ਹੋਵੇ ਵੀ ਤੇਰਾ ਆਸਾਰਾਮ ਵਰਗਾ, ਰਾਮਪਾਲ ਵਰਗਾ ਤੈਨੂੰ ਜੇਲ੍ਹਾਂ 'ਚ ਰਹਿਣਾ ਪਵੇ, ਵੀ ਇਦਾਂ ਦੇ ਖੁਲਾਸੇ ਨਾ ਹੋ ਜਾਣ ਕਿਤੇ ਹੋਰ।
ਅੰਕਲ ਜੀ, ਇੱਕ ਗੱਲ ਹੋਰ ਨਹੀਂ, ਆਪਾਂ ਪੜ੍ਹਦੇ ਆ ਰਹੇ ਹਾਂ ਇਹ ਗੁਰੂ ਪੀਰਾਂ ਦੀ ਧਰਤੀ ਹੈ ਪੰਜਾਬ, ਪਰ ਢੋਂਕੀ ਬਾਬੇ ਦੀ ਧਰਤੀ ਥੋੜੀ ਹੈ।
ਬਿਲਕੁਲ ਨਾ ਜੀ ਨਾ, ਏਦਾਂ ਦੇ।
ਢੋਂਕੀ ਬਾਬੇ ਨੇ ਡੇਰਾ ਖੋਲ ਕੇ ਬੈਠੇ ਨੇ ਪਖੰਡੀ ਲੋਕ, ਜਿਹੜੇ ਲੋਕਾਂ ਨੂੰ ਲੁੱਟ ਰਹੇ ਨੇ, ਗੁੰਮਰਾਹ ਕਰ ਰਹੇ ਨੇ ਬੰਟੀ ਬਾਬੇ ਵਰਗੇ।
ਇਹ ਢੋਂਕੀਆਂ ਦੀ ਕੋਈ ਧਰਤੀ ਨਹੀਂ ਹੈਗੀ, ਉਹ ਕੋਈ ਬਾਬਾ ਨਹੀਂ ਹੈਗਾ ਉਹ।
ਮੈਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਜਿਹੜੇ ਹੋਰ ਵੀ ਇੱਦਾਂ ਦੇ ਜਿਹੜੇ ਢੋਂਗੀ ਬਾਬੇ ਨੇ, ਉਹ ਵੀ ਆਪਣੀਆਂ ਦੁਕਾਨਦਾਰੀਆਂ ਸਮੇਟ ਲੈਣ। ਬਹੁਤ ਜਲਦੀ ਸਭ ਤੇ ਐਕਸ਼ਨ ਹੋਊਗਾ, ਕਿਉਂਕਿ ਹਿੰਦੂ ਸਮਾਜ ਲੁਧਿਆਣੇ ਦਾ ਜਾਗ ਗਿਆ ਵਾ।
ਜੈਕਾਰਾ ਵੀਰ ਬਜਰੰਗੇ।
ਸੋ ਤੁਸੀਂ ਸੁਣਿਆ ਵੀ ਜਿਹੜੇ ਹਿੰਦੂ ਸੰਗਠਨ ਇੱਥੇ ਇਕੱਠੇ ਹੋਏ ਨੇ, ਉਹਨਾਂ ਦਾ ਮਕਸਦ ਜਿਹੜਾ ਹੈਗਾ ਆ ਉਹ ਕਿਸੇ ਵੀ ਰਥ ਯਾਤਰਾ ਦਾ ਵਿਰੋਧ ਨਹੀਂ ਹੈ। ਲੱਖਦਾਤਾ ਪੀਰ ਦੀ ਅ, ਰਥ ਯਾਤਰਾ ਦਾ ਵਿਰੋਧ ਬਿਲਕੁਲ ਨਹੀਂ ਹੋ ਰਿਹਾ। ਇੱਥੇ ਜਿਹੜਾ ਵਿਰੋਧ ਹੋ ਰਿਹਾ ਹੈ ਵੀ ਜਿਹੜੀ ਅ, ਰਥ ਯਾਤਰਾ ਦੇ ਵਿੱਚ ਹਿੰਦੂ ਦੇਵੀ ਦੇਵਤਿਆਂ ਦੀ ਜਿਹੜੀ ਝਾਕੀ ਕੱਢੀ ਕ- ਕੱਢਣ ਦੀ ਗੱਲ ਕਹੀ ਜਾ ਰਹੀ ਹੈ, ਉਸ ਦਾ ਵਿਰੋਧ ਹੋ ਰਿਹਾ ਹੈ। ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ? ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਤੇ ਕਮੈਂਟ ਸਭਿਆ ਭਾਸ਼ਾ ਦੇ ਵਿੱਚ ਦਿਓ। ਇਸ ਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਸੰਜੇ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.